ਸਾਹਿਬ ਜੀ, ਤੁਹਾਡੀ ਫੋਟੋ ਨਹੀਂ ਆਉਂਦੀ ਜੀ।
ਨੇ ਹਿੰਦੂ ਧਰਮ ਬਚਾਉਣ ਵਾਸਤੇ, ਤਿਲਕ ਤੇ ਜੰਜੂ ਬਚਾਉਣ ਵਾਸਤੇ ਬਹੁਤ ਵੱਡੀ ਕੁਰਬਾਨੀ ਕੀਤੀ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਫਿਕਰ ਨ ਦੀਆ। ਫਿਕਰ ਫੋਰ ਦਲੀਪ ਸਿਰ ਪ੍ਰਭ ਦੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਕੋਈ ਹੋਰ ਨਹੀਂ ਕਰ ਸਕਦਾ ਸੀ ਜੋ ਕਿਰਪਾ ਰਾਮ ਹੋਣਾਂ ਦੀਆਂ ਫਰਿਆਦਾਂ ਸੁਣ ਕੇ ਜਿੰਨੇ ਮੰਦਰਾਂ ਦੇ ਪੁਜਾਰੀ ਸੀ, ਇਕੱਠੇ ਹੋ ਕੇ ਗੁਰੂ ਸਾਹਿਬ ਕੋਲੇ ਮਜਲੂਮ ਬਣ ਕੇ ਆਏ। ਮੂੰਹ ਝੁਕਾ ਲਏ ਨੇ, ਨੀਵੀਆਂ ਪਾਈਆਂ ਹੋਈਆਂ ਨੇ, ਮੁਰਝਾਏ ਹੋਏ ਚਿਹਰੇ ਨੇ, ਡਰੇ ਹੋਏ ਦਿਲ ਨੇ। ਸਤਿਗੁਰੂ ਦੇ ਆ ਕੇ ਦਰ ਤੇ ਫਰਿਆਦੀ ਹੋਏ, ਮਹਾਰਾਜ, ਸਾਡਾ ਧਰਮ ਖਤਰੇ 'ਚ ਆ। ਮਹਾਰਾਜ ਕਹਿੰਦੇ, ਕੋਈ ਨਹੀਂ ਭਾਈ, ਦੱਸੋ ਕੀ ਕਰਨਾ ਚਾਹੀਦਾ? ਕਹਿੰਦੇ, ਮਹਾਰਾਜ, ਸਾਡੀ ਕੋਈ ਰੱਖਿਆ ਨਹੀਂ ਕਰਦਾ, ਅਸੀਂ ਥਾਂ ਥਾਂ ਤੇ ਦੇਵੀ ਦੇਵਤਿਆਂ ਦੀਆਂ ਮੰਨਤਾਂ ਕੀਤੀਆਂ, ਪਰ ਕਿਤੋਂ ਸਾਨੂੰ ਸਹਾਰਾ ਨਹੀਂ ਮਿਲਿਆ। ਮਹਾਰਾਜ ਕਹਿੰਦੇ, ਇਸ ਧਰਮ ਨੂੰ ਬਚਾਉਣ ਵਾਸਤੇ ਬਹੁਤ ਕਿਸੇ ਮਹਾਬਲੀ ਨੂੰ ਕੁਰਬਾਨੀ ਕਰਨੀ ਪੈਣੀ ਆ, ਸ਼ੁੱਧ ਆਤਮਾ ਨੂੰ। ਮਹਾਰਾਜ ਸੱਚੇ ਪਾਤਸ਼ਾਹ ਜੀ, ਕੌਣ ਕੁਰਬਾਨੀ ਕਰੇ? ਅਸੀਂ ਤੇ ਮੰਦਰਾਂ ਦੇ ਟਾਹਲੀ ਵਜਾ। ਬਹੁਤ ਵੱਡੇ ਮੰਦਰ ਦੇ ਪੁਜਾਰੀ ਕਿਰਪਾ ਰਾਮ ਜੀ ਬਹੁਤ ਵੱਡਾ ਜੱਥਾ ਲੈ ਕੇ, ਜਿਨ੍ਹਾਂ ਨੇ ਬੜੀ ਆਰਾਧਨਾ ਕੀਤੀ, ਬੜੇ ਦੇਵੀ ਦੇਵਤਿਆਂ ਦੀ ਪੂਜਾ ਕੀਤੀ, ਮੰਦਰਾਂ ਦੇ ਟੱਲ ਖੜਕਾਏ, ਪਰ ਕਿਤੋਂ ਵੀ ਉਹਨਾਂ ਨੂੰ ਆਸ ਨਾ ਬੱਝੀ ਕਿ ਸਾਡਾ ਧਰਮ ਬਚ ਸਕਦਾ। ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਰਨ ਆਏ ਅਨੰਦਪੁਰ ਸਾਹਿਬ। ਉੱਥੇ ਆ ਕੇ ਫਰਿਆਦ ਕੀਤੀ, ਮਹਾਰਾਜ ਜੀ, ਸਾਡਾ ਧਰਮ ਬਚਾਓ, ਸਾਡੇ ਧਰਮ ਨੂੰ ਬਹੁਤ ਬੜਾ ਵੱਡਾ ਖਤਰਾ ਖੜ੍ਹਾ ਹੋ ਗਿਆ, ਤਿਲਕ ਤੇ ਜੰਜੂ ਲਾਹੇ ਜਾ ਰਹੇ ਨੇ। ਮਹਾਰਾਜ ਨੇ ਉਹਦੀ ਫਰਿਆਦ ਸੁਣੀ। ਇਹ ਸੁਣਦਿਆਂ ਸੁਣਦਿਆਂ ਜਿਸ ਵੇਲੇ ਇਹ ਸਾਰਾ ਮਸਲਾ ਚੱਲ ਰਿਹਾ ਸੀ, 9 ਸਾਲ ਦੀ ਉਮਰ ਵਿੱਚ ਧੰਨ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਸਭਾ ਵਿੱਚ ਆਏ। ਆ ਕੇ ਪੁੱਛਿਆ, ਮਹਾਰਾਜ, ਇਹ ਲੋਕ ਕਿਉਂ ਘਬਰਾਏ ਹੋਏ ਨੇ? ਕਿਉਂ ਇਹਨਾਂ ਦੇ ਚਿਹਰੇ ਕੁਮਲਾਏ ਹੋਏ ਨੇ? ਕਾਹਤੋਂ ਇੰਨੀ ਚਿੰਤਾ 'ਚ ਡੁੱਬੇ ਹੋਏ ਨੇ? ਮਹਾਰਾਜ ਕਹਿੰਦੇ, ਲਾਲ ਜੀ, ਇਹਨਾਂ ਦਾ ਧਰਮ ਖਤਰੇ ਵਿੱਚ ਹੈ, ਧਰਮ ਬਚਾਉਣ ਵਾਸਤੇ ਇਹ ਫਰਿਆਦੀ ਹੋ ਕੇ ਆਏ ਨੇ। ਮਹਾਰਾਜ, ਧਰਮ ਕਿਵੇਂ ਬਚੂ? ਮਹਾਰਾਜ ਕਹਿੰਦੇ, ਕੋਈ ਮਹਾਬਲੀ, ਸ਼ੁੱਧ ਆਤਮਾ, ਬ੍ਰਹਮ ਗਿਆਨੀ, ਕੋਈ ਪੀਰ ਇਹਨਾਂ ਦੀ ਥਾਂ ਤੇ ਆਪਣੇ ਸਰੀਰ ਦੀ ਆਹੂਤੀ ਦੇਵੇ, ਸ਼ਹਾਦਤ ਦੇਵੇ ਤਾਂ ਇਹ ਧਰਮ ਬਚੇਗਾ। ਤੇ ਮਹਾਰਾਜ, ਆਪ ਜੀ ਤੋਂ ਪਵਿੱਤਰ ਕੌਣ ਹੈ? ਦੁਨੀਆ ਵਿੱਚ ਸਭ ਤੋਂ ਵੱਡਾ ਦਰ ਤਾਂ ਗੁਰੂ ਨਾਨਕ ਦਾ ਦਰ ਹੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਇਸ ਕਰਕੇ ਸਤਿਗੁਰੂ ਜੀ ਆਪ ਹੀ ਰੱਖਿਆ ਕਰੋ ਇਹਨਾਂ ਦੀ। ਫਿਰ ਮਹਾਰਾਜ ਨੇ ਕਿਹਾ, ਠੀਕ ਹੈ ਲਾਲ ਜੀ, ਉਹ ਇਸਲਾਮ ਵਿੱਚ ਆ ਜਾਏਗਾ। ਔਰੰਗਜ਼ੇਬ ਨੇ ਸੋਚਿਆ ਵੀ ਇਹ ਤਾਂ ਸੌਦਾ ਸੌਖਾ ਹੈ, ਇਹ ਕੋਈ ਔਖਾ ਨਹੀਂ ਹੈ। ਕਹਿੰਦੇ ਠੀਕ ਹੈ ਭਾਈ। ਗੁਰੂ ਤੇਗ ਬਹਾਦਰ ਸਾਹਿਬ ਨੂੰ ਸੱਦਾ ਭੇਜਿਆ। ਜਦੋਂ ਲੱਗਾ ਕਿ ਦੇਰੀ ਹੁੰਦੀ ਹੈ, ਫਿਰ ਗ੍ਰਿਫਤਾਰੀ ਆਰਡਰ ਕੱਢਤੇ। ਸਤਿਗੁਰੂ ਜੀ 3.5 ਮਹੀਨੇ ਪ੍ਰਚਾਰ ਕਰਦੇ ਆਪਣੇ ਇੱਧਰ ਮਾਲਵੇ ਦੇ ਵਿੱਚ ਦੀ ਮਹਾਰਾਜ ਆਗਰੇ ਗਏ। ਆਗਰੇ ਤੋਂ ਗ੍ਰਿਫਤਾਰੀ ਦਿੱਤੀ, ਦਿੱਲੀ ਚਾਂਦਨੀ ਚੌਕ ਆ ਗਏ। ਮੈਂ ਵਿੱਚੋਂ ਵਿੱਚੋਂ ਸੰਖੇਪ ਬੇਨਤੀ ਕਰਦਾ ਸਾਧ ਸੰਗਤ ਜੀ। ਫਿਰ ਆ ਕੇ ਔਰੰਗਜ਼ੇਬ ਦੇ ਏਲਚੀਆਂ ਦੇ ਨਾਲ ਵੱਡੇ ਵੱਡੇ ਜਿਹੜੇ ਮੌਲਾਨੇ ਸਨ, ਮੁੱਲਾ ਸਨ, ਹਾਜੀ ਸਨ, ਉਹ ਇਕੱਠੇ ਹੋ ਕੇ ਗੁਰੂ ਸਾਹਿਬ ਦੇ ਪਾਸ ਆਏ। ਮਹਾਰਾਜ, ਇਹ ਧਰਮ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਨਹੀਂ ਬਣਾਇਆ। ਤਿਲਕ ਤੇ ਜੰਝੂ ਨੂੰ ਸਤਿਗੁਰੂ ਜੀ ਨੇ ਪ੍ਰਵਾਨ ਨਹੀਂ ਸੀ ਕੀਤਾ। ਤੁਸੀਂ ਕਾਹਤੋਂ ਇਹਨਾਂ ਦੀ ਖਾਤਰ ਆ ਗਏ, ਇਹਨਾਂ ਦੀ ਰਾਖੀ ਦੀ ਖਾਤਰ ਆ ਗਏ? ਮਹਾਰਾਜ ਕਹਿੰਦੇ, ਭਾਈ ਇਹ ਮਜ਼ਲੂਮ ਨੇ, ਇਹ ਸ਼ਰਨ ਵਿੱਚ ਆਏ ਨੇ। ਗੁਰੂ ਨਾਨਕ ਸਾਹਿਬ ਦੇ ਦਰ ਦਾ ਬਿਰਦ ਹੈ, ਜੋ ਸ਼ਰਨ ਆਵਾ ਤਿਸ ਕੰਠ ਲਾਵਾ, ਇਹ ਬਿਰਦ ਸੁਆਮੀ ਸੰਗਾ। ਇਸ ਕਰਕੇ ਅਸੀਂ ਇਹਨਾਂ ਦੀ ਰਾਖੀ ਕਰਨ ਆਏ ਹਾਂ। ਮਹਾਰਾਜ, ਇਹ ਰਾਹ ਛੱਡ ਦਿਓ। ਜਦੋਂ ਨਾ ਮੰਨੇ, ਬੜੀਆਂ ਤਰਲੇ ਮਿੰਨਤਾਂ ਕੀਤੀਆਂ, ਇੱਥੋਂ ਤੱਕ ਕਿਹਾ ਕਿ ਤੁਹਾਨੂੰ ਹਿੰਦ ਦਾ ਸਭ ਤੋਂ ਵੱਡਾ ਪੀਰ ਮੰਨ ਲਿਆ ਜਾਊਗਾ, ਤੁਹਾਡੇ ਤੇ ਦੁਨੀਆ